ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ, ਸਾਡੇ ਕੋਲ ਇੱਕ ਜਾਕਟ ਆ ਪੁਰਾਣੀ, ਜਿਵੇਂ ਆਪਣਾ ਲੈਦਰ ਟਾਈਪ ਜਾਕਟ ਹੁੰਦੀਆਂ ਨੇ ਨਾ, ਤੇ ਸਾਡੇ ਇੱਕ ਫੀਮੇਲ dog ਆ ਲੈਬਰੇ, ਜਿਹਦਾ ਨਾਮ ਰੌਕਸੀ ਆ। ਉਹਦਾ ਉਹ ਜਾਕਟ ਤੋਂ ਅਸੀਂ ਉਹ ਫੀਮੇਲ dog ਦਾ ਹੈ ਨਾ ਉਹਦੀ ਸ਼ਰਟ ਬਣਾਈ ਆ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ ਠੰਡ ਬਹੁਤ ਜ਼ਿਆਦਾ ਹੋ ਰਹੀ ਆ। ਜਿਵੇਂ ਆਪਾਂ ਕੱਪੜੇ ਪਾਉਂਦੇ ਆ ਹੈ ਨਾ, ਆਪਣੇ ਡੋਗਸ ਵਾਸਤੇ ਵੀ ਆਪਾਂ ਨੂੰ ਕੱਪੜੇ ਪ ਪਾਉਣੇ ਚਾਹੀਦੇ ਨੇ, ਉਹਨਾਂ ਨੂੰ ਵੀ ਠੰਡ ਲੱਗਦੀ ਆ। ਅਤੇ ਅੱਜ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਉਹ ਜਾਕਟ ਤੋਂ ਅਸੀਂ ਉਹਦੀ ਸ਼ਰਟ ਕਿਵੇਂ ਬਣਾਈ ਆ। ਬਹੁਤ ਸੋਹਣਾ ਤਰੀਕਾ, ਵਧੀਆ ਸੌਖਾ ਤਰੀਕਾ, ਜੇਕਰ ਤੁਹਾਡੇ ਵੀ ਡੋਗਸ ਨੇ ਤੁਸੀਂ ਬਣਾ ਸਕਦੇ ਹੋ। ਚਲੋ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਦਿਖਾਉਂਦੇ ਆ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਵੀ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਇਹ ਪੁਰਾਣੀ ਜੈਕਟ ਹੈਗੀ ਆਪਣੇ ਕੋਲ ਪਈ ਸੀ, ਤੇ ਹੁਣ ਠੰਡ ਹੋ ਗਈ ਜ਼ਿਆਦੇ। ਸਾਡੇ ਜਿਹੜੀ dog Roxy, ਹਾਂ, ਉਹਦੇ ਪਾਉਣ ਵਾਸਤੇ ਨਾ ਇਹ ਆਪਾਂ ਤਿਆਰ ਕਰਾਂਗੇ।
female dog, ਪਹਿਲਾਂ ਉਹਦੇ ਇੱਕ ਟੀ ਸ਼ਰਟ ਪਾਈ ਹੋਈ ਸੀਗੀ, ਉਹ ਬਾਹਲੀ ਪਤਲੀ ਸੀ, ਉਹਦੇ ਨਾਲ ਠੰਡ ਨਹੀਂ ਰੁਕ ਰਹੀ ਸੀ ਉਹਦੀ।
ਤੇ ਇਹ ਆਪਣੇ ਕੋਲ ਪਈ ਸੀ ਪੁਰਾਣੀ ਟੀ ਇਹਨਾਂ ਦੀ ਜੈਕਟ, ਜੇਬਾਂ ਜੁਬਾਂ ਦੀਆਂ ਉਧੜੀਆਂ ਪਈਆਂ ਨੇ। ਪਹਿਲਾਂ ਮੇਰੀ ਸਲਾਹ ਸੀ ਵੀ ਚੱਲ ਉਹ ਕਰ ਦਾਂਗੇ, ਇਹਨੂੰ ਦੇ ਦਾਂਗੇ ਕਿਸੇ ਨੂੰ, ਜਾਂ ਫਿਰ ਮੈਨੂੰ ਸੋਚਿਆ ਵੀ ਇਹ ਫਟੀ ਪਈ ਹੈ, ਚੱਲ ਆਪਾਂ ਉਹਦਾ ਡੰਗ ਸਾਰ ਦਿੰਦੇ ਹਾਂ।
ਬਾਕੀ ਇਹ ਉਹ ਵੀ ਐ ਵੀ ਥੋੜ੍ਹਾ ਜਿਹਾ ਵਿੱਚ ਇਹਦੇ ਕੱਪੜਾ ਵਧੀਆ ਗੁੱਤ ਜਿਹੀ ਲੱਗੀ ਹੋਈ, ਇਹਦੇ ਨਾਲ ਨਿੱਘ ਵਧੀਆ ਮਿਲੂ ਉਹਨੂੰ।
ਇਸ ਕਰਕੇ ਹੁਣ ਆਪਾਂ ਇਹਨੂੰ ਪਹਿਲਾਂ ਉਧੇੜ ਲਾਂਗੇ, ਉਧੇੜ ਕੇ ਫਿਰ ਇਹਦਾ ਆਪਾਂ ਕਮੀਜ਼ ਬਣਾਵਾਂਗੇ ਉਹਦੇ ਪਾਉਣ ਵਾਸਤੇ। ਚਲੋ ਆਪਾਂ ਇਹਨੂੰ ਉਧੇੜ ਦਿੰਦੇ ਹਾਂ। ਜਿੱਪ ਜੁੱਪ ਦੀ ਸਾਰਾ ਕੁਝ ਵਧੀਆ ਪਿਆ, ਜਿੱਪ ਆਪਾਂ ਲਾ ਲਾ ਦਿੰਦੇ ਹਾਂ, ਉਹਦੇ ਲੋੜ ਨਹੀਂ ਜਿੱਪ ਦੀ, ਤਾਂ ਫਿਰ ਚੁਭੂਗੀ ਉਹਦੇ ਜਿੱਪ ਜੇ ਆਪਾਂ ਨੇ ਛੱਡਤੀ।
ਹਾਂ, ਬਾਕੀ ਇਹ ਜਿੱਪ ਆਪਣੇ ਹੋਰ ਕਿਤੇ ਕੰਮ ਆ ਜੂ ਨਾ।
ਇਹ ਆ ਇੱਥੇ ਵੀ ਜੇਬਾਂ 'ਤੇ ਵੀ ਜਿੱਪਾਂ ਲੱਗੀਆਂ ਹੋਈਆਂ ਨੇ, ਇਹ ਵੀ ਆਪਾਂ ਲਾ ਦਾਂਗੇ।
ਸਭ ਤੋਂ ਪਹਿਲਾਂ ਆਪਾਂ ਇਹਨੂੰ ਉਧੇੜਾਂਗੇ, ਫਿਰ ਹੀ ਉਹਦੇ ਉਹਦੇ ਸੈਟਿੰਗ ਦੀ ਬਣਾਵਾਂਗੇ, ਸਿਉਣਾ ਲਾਵਾਂਗੇ ਹੈ ਨਾ।
ਹਮ
ਆਪਣਾ ਉਸੇ ਸੂਈ ਨਾਲ ਉਧੇੜ ਦਾਂਗੇ, ਸਿਉਣ ਉਧੇੜਨ ਵਾਲੀ ਨਾਲ।
ਸੀਮ ਰੀਪਰ।
ਹੂੰ
ਬਹੁਤ ਭੈਣਾਂ ਨੇ ਦੱਸਿਆ ਵੀ ਇਹਦਾ ਨਾਮ ਕੀ ਹੈ, ਧੰਨਵਾਦ ਜਿਨ੍ਹਾਂ ਨੇ ਵੀ ਦੱਸਿਆ।
ਤੁਸੀਂ ਵੀਡੀਓ ਨਾਲ ਬਣੇ ਰਹੀਏ ਬਣੇ ਰਹੋ। ਪਹਿਲਾਂ ਆਪਾਂ ਇਹਨੂੰ ਉਧੇੜ ਲੈਂਦੇ ਹਾਂ।
ਆਪਾਂ ਨੇ ਇਹਦੀ ਜਿੱਪ ਉਧੇੜਤੀ, ਇਹ ਇਸ ਤਰ੍ਹਾਂ ਖੁੱਲ ਗਈ ਇਹ ਸਾਰੀ ਜਾਕਟ। ਹਾਂ, ਜੇਬ ਸੀ ਇਹਦੀ, ਜੇਬ ਵੀ ਉਧੇੜਤੀ। ਚਲੋ ਆਪਾਂ ਇਹਨੂੰ ਇੱਥੋਂ ਨਾ ਜਿਹੜਾ ਆਹ ਵਾਲਾ ਪੀਸ ਹੈ ਇਹਨੂੰ ਆਪਾਂ ਨੀਚੇ ਵਾਲਾ ਪੀਸ ਬਣਾ ਦਾਂਗੇ ਉਹਦਾ। ਸਾਰੀਆਂ ਸੀਣਾਂ ਦੁਬਾਰੇ ਲਾਉਣੀਆਂ ਪੈਣਗੀਆਂ। ਇਹ ਜਿੱਪ ਤਾਂ ਫਿਰ ਉਹਦੇ ਐ ਸੀ ਵੀ ਜਿੱਪ ਉਹਦੇ ਸੈੱਟ ਨਹੀਂ ਆਉਣੀ ਸੀ, ਜਿੱਪ ਉਹਦੇ ਚੁੱਭ ਚੁੱਭਦੀ।
ਇਹ ਆਪਣੇ ਜਾਕਟ ਸੀਗੀ, ਜਿਵੇਂ ਤੁਸੀਂ ਦੇਖ ਸਕਦੇ ਹੋ ਪਏ ਤੋਂ ਤੁਹਾਨੂੰ ਪਤਾ ਲੱਗ ਰਿਹਾ ਹੋਊਗਾ।
ਹੂੰ ਜਾਕਟ ਸੀ ਇਹ।
ਆਹ ਦੇਖੋ,
ਆ ਇਹਦੇ 'ਚ ਵਿੱਚ ਆਹ ਸਪੰਨ ਜੀ ਪਈ ਹੋਈ ਹੈ, ਇਹਦੇ ਕਰਕੇ ਇਹ ਨਿੱਘੀ ਆ।
ਉੱਪਰਲਾ ਕੱਪੜਾ ਤਾਂ ਇਹਦਾ ਥੋੜ੍ਹਾ ਜਿਹਾ ਉਹੀ ਹੈ, ਤਿਲਸੁਣਾ ਜਿਹਾ ਹੀ ਹੈ।
ਐ ਵੀ ਸਾਹ ਦੋ ਤਿੰਨ ਮਹੀਨੇ ਜਿਹੜੇ ਠੰਡ ਦੇ ਨੇ ਉਹਨੂੰ ਵਧੀਆ ਆਰਾਮ ਮਿਲ ਜੂ ਇਹਦੇ ਨਾਲ, ਠੰਡ ਨਹੀਂ ਲੱਗੂਗੀ।
ਹੁਣ ਇੱਥੋਂ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਹਾਂ।
ਵੈਸੇ ਰੌਕਸੀ ਦਾ ਮੇਚਾ ਲੈਤਾ ਦੀ ਆਪਣਾ,
ਮਿਰਚ ਤਾਂ ਨਹੀਂ ਲੈਤਾ, ਆ ਜੂਗੀ ਸੈੱਟ।
ਜੇ ਟਾਈਟ ਰਹੇਗੀ।
ਟਾਈਟ ਤਾਂ ਨਹੀਂ ਰਹਿੰਦੀ।
ਆਏ ਹਾਏ, ਬੈਠ ਕੇ ਵੀਡੀਓ ਬਣਾਉਣੇ ਆ।
ਉੱਨੀ ਕੁ ਇੰਚ ਦਾ ਆਪਾਂ ਕੱਟ ਲੈਂਦੇ ਹਾਂ ਇਹਨੂੰ, ਚਲੋ ਵੀਹ ਕੱਟ ਲੈਂਦੇ ਹਾਂ ਹਨਾ, ਸਿਲਾਈ ਵੀ ਲੱਗੂਗੀ ਇੱਥੋਂ। ਇੱਥੇ ਇਹਨੂੰ ਐਡਾ ਹੀ ਬਣਾ ਲੈਂਦੇ ਹਾਂ,
ਹਾਂ, ਫਿਰ ਇਹ ਐ ਨਾ ਨਾ ਇਹਦੇ ਫਿਰ ਸਿਉਂ ਲਾ ਦਾਂਗੇ, ਕਿਉਂਕਿ ਹਾਂ ਜੇ ਮੰਨ ਕੇ ਚੱਲ ਖੁੱਲ੍ਹਾ ਹੋਇਆ ਉਹ 'ਤੇ ਸਿਉਂ ਲਾ ਦਾਂਗੇ।
ਸਿਉਣ ਲਾ ਦਾਂਗੇ।
ਕੱਟਣ ਨੂੰ ਕਿਵੇਂ ਆਸਾਨੀ ਨਾਲ ਕੱਟਿਆ ਯਾਰ।
ਹਾਂ ਹਾਂ,
ਲਓ ਜੀ, ਸਿੱਧਾ ਸਿੱਧਾ ਕੱਟ ਲਿਓ ਫਿਰ, ਨਿਚਲਾ ਨਾ ਕੱਟ ਦਿਓ ਜੀ,
ਨਿਚਲਾ ਵੀ ਕੱਟਣਾ ਹੈ।
ਨਾ ਮਤਲਬ ਇਕੱਠਾ ਨਾ ਕੱਟ ਦਿਓ।
ਅੱਛਾ, ਇਸ ਤਰ੍ਹਾਂ ਕੱਟ ਲਾਂਗੇ ਆਪਾਂ,
ਹੁਣ ਇਹ ਤੋਂ ਨਿਚਲਾ ਜਿਹੜਾ ਚਟਾਈ ਪਈ ਆ ਉਹ ਨਾ ਕੱਟ ਦਿਓ।
ਚਟਾਈ ਦੂਰ ਕੱਟੂਗਾ ਇਸ ਤਰ੍ਹਾਂ।
ਲਓ ਜੀ, ਆਹ ਗੁੱਤ ਜੀ ਫਿਰ ਬਾਹਰ ਤੇ ਨਿਕਲਦੀ ਤਾਂ ਸਿਉਣ ਵੱਜ ਲੱਗ ਜੂ ਨਾ।
ਸਿਉਣ ਲਾ ਦਾਂਗੇ।
ਨਿੱਘੀ ਬਹੁਤ ਐ, ਨਰਮ ਨਰਮ ਆ। ਆਹ ਦੇਖੋ, ਤੁਹਾਨੂੰ ਦਿਖਾਉਣਾ ਕਿੰਨੀ ਸੋਹਣੀ ਗੁੱਤ ਆ।
ਇਹ ਇੱਥੇ ਉਹਦੇ ਬਣਾਵਾਂਗੇ ਆਪਾਂ, ਲੱਤਾਂ ਬਣਾਵਾਂਗੇ, ਪਹਿਲਾਂ ਨੂੰ ਜੜਾਂਗੇ ਸਾਰੀ ਨੂੰ।
ਓਕੇ।
ਲਓ ਜੀ, ਇਹ ਆਪਾਂ ਨੇ ਕੱਟ ਲਿਆ ਅਤੇ ਇਹ ਦੇਖੋ ਟੋਪੇ ਦੀ ਵਾਂਗ ਬਣ ਗਿਆ ਇਹਦਾ, ਜਿਵੇਂ ਟੋਪਾ ਹੁੰਦਾ। ਅਤੇ ਇਹਦੇ 'ਤੇ ਆਪਾਂ ਨੇ ਲਾਉਣਾ ਹੁਣ ਇੱਕ ਪੀਸ ਹੋਰ, ਅਤੇ ਇਹਦੇ 'ਚੋਂ ਜਿਹੜਾ ਬੈਕ ਸਾਈਡ ਵਾਲਾ ਪੀਸ ਸੀ ਉਹਦੇ 'ਚੋਂ ਆਪਾਂ ਇਹਦੀ ਉੱਪਰਲੀ ਸਾਈਡ ਕੱਟ ਲਵਾਂਗੇ। ਇਹਨੂੰ ਮੋਢਾ ਜਿਹੜਾ ਮੋਢੇ ਵਾਲੀ ਸੀਨ ਹੁੰਦੀ ਆ ਉੱਥੋਂ ਪਹਿਲਾਂ ਕੱਟ ਕੇ ਅਲੱਗ ਕਰ ਲਾਂਗੇ, ਅਤੇ ਉਸ ਤੋਂ ਬਾਅਦ ਇਹਦੀ ਚੌੜਾਈ ਆਪਾਂ ਜਿੰਨੀ ਆਪਾਂ ਨੂੰ ਲੋੜ ਆ ਹੈ ਨਾ, ਉਹਦੇ ਜਿੰਨੀ ਚੌੜਾਈ ਕੱਟ ਕੇ ਆਪਾਂ ਇਹਦੇ ਨਾਲ ਅਟੈਚ ਕਰ ਲਾਂਗੇ ਮਸ਼ੀਨ 'ਤੇ। ਅਤੇ ਇਹਨਾਂ ਦੋ ਪੀਸਾਂ ਨੂੰ ਆਪਾਂ ਜੋੜ ਕੇ ਬਾਕੀ ਜਿਹੜਾ ਇਹਦਾ ਉੱਪਰ ਗਲਾਈ ਵਾਲਾ ਹੈ ਨਾ ਉਹਦੇ ਨਾਲ ਵੀ ਇਹਨੂੰ ਅਟੈਚ ਕਰਾਂਗੇ ਗੋਲਾਈ 'ਚ, ਅਤੇ ਜਿੰਨਾ ਵਾਧੂ ਕੱਪੜਾ ਹੋਊਗਾ ਉਹਨੂੰ ਆਪਾਂ ਕਟਿੰਗ ਕਰ ਦਾਂਗੇ ਬਾਅਦ 'ਚੋਂ, ਅਤੇ ਗੋਲਾਈ 'ਚ ਆਪਾਂ ਅਟੈਚ ਕਰ ਲਾਂਗੇ। ਇਹ ਇੰਨਾ ਚੌੜਾ ਆਪਾਂ ਲਵਾਂਗੇ ਕੱਪੜਾ ਜਿਹੜਾ ਇਹਦਾ ਬੈਕ ਨਾਲ ਅਟੈਚ ਕਰਨਾ ਹੈਗਾ। ਤੁਸੀਂ ਜ਼ਿਆਦਾ ਚੌੜਾ ਵੀ ਲੈ ਸਕਦੇ ਹੋ। ਅਤੇ ਇਹ ਇਹਦੀ ਸੀਨ ਜਿੱਥੇ ਲੱਗੀ ਹੋਈ ਆ ਆਪਾਂ ਉਨਾ ਹੀ ਇਹਨੂੰ ਕੱਟ ਕਰਕੇ ਇਹਦੇ ਨਾਲ ਪੀਸ ਨੂੰ ਅਟੈਚ ਕਰ ਲਾਂਗੇ, ਕਿਉਂਕਿ ਜਿੰਨਾ ਰੋਕਸੀ ਦਾ ਸਾਈਜ਼ ਆ ਹੈ ਨਾ, ਉਹਦੇ ਜਿਹੜੀ ਪਹਿਲਾਂ ਟੀ ਸ਼ਰਟ ਸੀ ਉਹਦੇ ਸਾਈਜ਼ ਜਿੰਨਾ ਹੀ ਆਪਾਂ ਨੇ ਇਹ ਕਟਿੰਗ ਕੀਤਾ।
ਅਤੇ ਹੁਣ ਆਪਾਂ ਇਹਦੇ ਜਿਹੜਾ ਪੀਸ ਕਟਿੰਗ ਕੀਤਾ ਉਹਨੂੰ ਆਪਾਂ ਮਸ਼ੀਨ ਨਾਲ ਇਹਦੇ 'ਤੇ ਅਟੈਚ ਕਰ ਦਾਂਗੇ। ਅਤੇ ਇਹਦੇ ਵਾਸਤੇ ਆਪਾਂ ਚਲਾਵਾਂਗੇ ਇਹਦੇ 'ਤੇ ਅਠਾਰਾਂ ਨੰਬਰ ਸੂਈ, ਕਿਉਂਕਿ ਜਿਹੜੀ ਦੂਸਰੀਆਂ ਸੂਈਆਂ ਆਪਣੀਆਂ ਚੌਦਾਂ ਨੰਬਰ ਹੁੰਦੀ ਹੈ ਜਾਂ ਸੋਲਾਂ ਨੰਬਰ ਹੁੰਦੀ ਆ, ਉਹਦਾ ਟੁੱਟਣ ਦਾ ਡਰ ਰਹਿੰਦਾ। ਅਤੇ ਇੰਨਾ ਚੌੜਾ ਆਪਾਂ ਪੀਸ ਇਹਦਾ ਕੱਟ ਲਿਆ। ਅਤੇ ਇਹਨੂੰ ਹੁਣ ਆਪਾਂ ਮਸ਼ੀਨ 'ਤੇ ਨਾ ਦੋਨੋਂ ਸਾਈਡ ਅਟੈਚ ਕਰਕੇ ਫਿਰ ਇਹਦੇ 'ਤੇ ਆਪਾਂ ਇਹਦੇ ਮੋਢੇ ਵਗੈਰਾ ਜਿਹੜੇ ਕਟਿੰਗ ਕਰਕੇ ਉਹ ਵੀ ਬਣਾਵਾਂਗੇ। ਤੁਸੀਂ ਸਾਰੀ ਵੀਡੀਓ ਨੂੰ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਜਿਹੜਾ ਕੋਟ ਲਾ ਲਓ, ਕਮੀਜ਼ ਲਾ ਲਓ ਹੈ ਨਾ, ਵੀ ਰੋਕਸੀ ਦਾ ਵੀ ਕਿਵੇਂ ਬਣ ਕੇ ਤਿਆਰ ਹੁੰਦਾ ਹੈਗਾ ਗਰਮ। ਕਿਉਂਕਿ ਇਹਦੇ ਜਿਹੜੇ ਆਹ ਆਹ ਨੇਗੀਆਂ, ਇੱਥੇ ਆਪਾਂ ਪੱਟੀਆਂ ਲਾਵਾਂਗੇ, ਜਿਹੜੀ ਗੁੱਦ ਦਿਸਦੀ ਹੈ, ਇਹ ਗੁੱਦ ਆਪਾਂ ਨੇ ਵਿੱਚ ਸਾਰੀ ਅਟੈਚ ਕਰਕੇ ਮਸ਼ੀਨ ਨਾਲ ਉੱਪਰ ਪੱਟੀਆਂ ਲਾ ਕੇ ਇਹਨੂੰ ਲੁਕੋ ਦਾਂਗੇ। ਬਹੁਤ ਸੋਹਣਾ ਇਹ ਤਿਆਰ ਹੋਊਗਾ ਕਮੀਜ਼। ਅਤੇ ਹੁਣ ਆਪਾਂ ਇਹਨੂੰ ਸਿਲਾਈ ਲਾਉਣੇ ਆ ਇਹਦੇ 'ਤੇ ਮਸ਼ੀਨ 'ਤੇ ਰੱਖ ਕੇ।
ਇਹ ਅਠਾਰਾਂ ਨੰਬਰ ਦੀ ਸੂਈ ਚਾੜੀ ਆ।
ਅਠਾਰਾਂ ਨੰਬਰ ਦੀ।
ਲਓ ਜੀ, ਹੁਣ ਇੱਦਾਂ ਸਟਾਰਟਿੰਗ ਤੋਂ ਲੈ ਕੇ ਜਿੱਥੇ ਕੰਮ ਨਹੀਂ ਕੱਟਿਆ ਸਿਰੇ ਤੱਕ ਸੀਨ ਲਾ ਲੈਣਗੇ। ਤੁਸੀਂ ਦੇਖ ਸਕਦੇ ਹੋ ਪਿੱਛੇ ਆ ਇੰਨੇ ਹਿੱਸੇ ਦੀ ਸੀਨ ਲੱਗ ਚੁੱਕੀ ਆ। ਇਹ ਕਾਲਾ ਨਹੀਂ ਧਾਗਾ ਵਰਤਣਾ ਸੀ ਹਨਾ?
ਨਾ ਦਿਸਣਾ ਨਹੀਂ ਕਾਲਾ ਧਾਗਾ ਹੁਣ।
ਓਕੇ, ਰੌਕਸੀ ਕਿਤੇ ਨਾਰਾਜ਼ ਨਾ ਹੋ ਜੇ ਵੀ ਮੇਰਾ ਧਾਗਾ ਅੱਡ ਚਮਕਦਾ ਏ। ਮੇਰੀ dog ਪਾਰਟੀ ਦੇ ਵਿੱਚ ਸਾਰੇ ਮੈਨੂੰ ਤਾਨੇ ਮਾਰਨਗੇ, ਹਾਂ ਸੇਮ ਸੇਮ ਕਰਨਗੇ ਵੀ ਧਾਗਾ ਤੇਰਾ ਅੱਡ ਦਾ ਏ, ਸੇਮ ਨਹੀਂ ਹੈਗਾ, ਕਾਲਾ ਕਾਲਾ।
ਇੱਥੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਗੋਲਾਈ ਪਾ ਲੈਂਦੇ ਹਾਂ, ਕਿਉਂਕਿ ਉਹ ਜਿਹੜਾ ਆਪਾਂ ਨੇ ਜੜਨਾ ਹੈ ਨਾ, ਉਹ ਪੀਸ ਥੋੜ੍ਹਾ ਜਿਹਾ ਗੋਲਾਈ 'ਚ ਹੈਗਾ। ਇਹ ਉਹਦਾ ਸਿਰ ਵਾਲਾ ਪਾਸਾ ਬਣ ਜੂਗਾ, ਗਰਦਨ 'ਤੇ ਆ ਜੂ ਮਤਲਬ ਉਹਦੇ।
ਠੀਕ ਹੈ।
ਤੇ ਆਪਾਂ ਦੇਖਦੇ ਹਾਂ ਇੱਕ ਵਾਰ ਆਪਾਂ ਇੱਧਰ ਇਹਨੂੰ ਇੱਥੇ ਤੱਕ ਅਟੈਚ ਕਰਕੇ ਫਿਰ ਦੂਸਰੀ ਸਾਈਡ ਅਟੈਚ
ਇਹ ਉਦੋਂ ਛੋਟਾ ਹੋ ਗਿਆ ਹੁਣ ਨਿਚਲੇ ਪੱਲੇ ਨਾਲੋਂ,
ਨਾ, ਬਰਾਬਰ ਹੀ ਆ।
ਬਰਾਬਰ।
ਇੱਕ ਵਾਰ ਆਪਾਂ ਇੱਧਰਲਾ ਅਟੈਚ ਕਰਕੇ ਫਿਰ ਉੱਧਰਲਾ ਅਟੈਚ ਕਰਦੇ ਹਾਂ। ਆਪਣੀ ਦੂਸਰੀ ਸੀਨ ਦੂਸਰੀ ਸਾਈਡ ਤੋਂ ਵੀ ਆਪਾਂ ਨੇ ਸੀਨ ਲਗਾ ਲਈ। ਇਹ ਆਪਾਂ ਨੇ ਜਿੰਨਾ ਕੁ ਵੱਧਵਾਂ ਕੱਟਿਆ ਸੀ ਹੈ ਨਾ, ਇਹ ਇੰਨਾ ਕੁ ਪੀਸ ਵੱਧ ਗਿਆ ਇਹ, ਕਿਉਂਕਿ ਉਹ ਪੀਸ ਨਾਲੋਂ ਇਹਦੀ ਲੰਬਾਈ ਜ਼ਿਆਦਾ ਵੀ ਸੀ, ਪਿੱਛੇ ਵਾਲਾ ਪੀਸ ਸੀਗਾ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਗੋਲਾਈ 'ਚ ਸੀਨ ਲਗਾ ਲਾਂਗੇ।
ਜਿਹੜਾ ਗੋਲਾਈ ਚੋਂ ਕੱਟਿਆ ਸੀਗਾ।
ਹਾਂ ਹਾਂ
ਉਹ ਲੱਤਾਂ ਜਿਹਨੇ ਕੱਟਣੀਆਂ ਉਹ ਇੱਕ ਕੱਟ ਮੋਗੇ ਕੱਟਣੇ ਨੇ, ਫਿਰ ਉਹ ਕੱਟ ਕੇ ਉਹਦੇ ਆਲੇ ਦੁਆਲੇ ਸਿਉਣ ਵੀ ਲਾਵੇਂਗੀ ਨਾ ਵੀ ਉਧੜੇ ਨਾ।
ਹਾਂ, ਉਹ ਕਰਨੇ ਨੇ। ਹਾਂ, ਇਸ ਤਰ੍ਹਾਂ ਆਹ ਜਿਹੜਾ ਪੀਸ ਇਹ ਆਪਾਂ ਬਾਅਦ 'ਚ ਕੱਟਦੇ ਹਾਂ, ਪਹਿਲਾਂ ਆਪਾਂ ਦੇਖੀਏ ਇਹਨੂੰ ਸਿੱਧਾ ਕਰਕੇ।
ਐਵੇਂ ਬਣ ਗਿਆ ਇਹ। ਇਸ ਤਰ੍ਹਾਂ ਪੈ ਜੂਗਾ ਉਹਦੇ, ਹੋ ਸਕਦਾ ਮੈਨੂੰ ਲੱਗਦਾ ਟੋਪੀ ਵਾਂਗੂ ਆ ਜੂ ਉਹਦੇ ਉੱਤੇ, ਇੱਥੋਂ ਦੀ ਗਲ ਨਿਕਲ ਜੂਗਾ ਉਹਦਾ।
ਟੋਪੀ ਲੈਣੀ ਨਹੀਂ ਉਹਨੇ, ਮਾਰ ਮਾਰ ਸਿਰ ਲਾ ਦਿਆ ਕਰੂਗੀ।
ਚਲੋ ਦੇਖਦੇ ਆਪਾਂ। ਤੇ ਆਹ ਵਾਲਾ ਜਿਹੜਾ ਇਹਦਾ ਪੋਰਸ਼ਨ ਆ ਹਨਾ, ਇਹਨੂੰ ਆਪਾਂ ਉੱਪਰ ਦੀ ਬੰਦ ਕਰ ਦਿੰਦੇ ਹਾਂ, ਜੇਬ ਵਾਲਾ ਇਹ।
ਡਬਲ ਸੀਨ ਲਾ ਦਿਓ।
ਉੱਥੇ ਕੱਪੜਾ ਪਿਆ ਸੀ ਇਹਦਾ ਜੇਬ ਵਾਲਾ, ਉਹੀ। ਆਪਾਂ ਹੁਣ ਜਿਹੜੀ ਇਹਦੀ ਆਹ ਸੀਨ ਲਗਾਈ ਸੀ ਨਾ, ਉਹਦੇ ਉੱਪਰ ਜਿਹੜੀ ਪੱਟੀ ਲਹੀ ਹੋਈ ਆ, ਆਪਾਂ ਇਹ ਇਹਨੂੰ ਲੁਕੋ ਦਾਂਗੇ, ਜਿਹੜੀ ਆ ਆਪਣੇ ਗੁੱਦ ਬਾਹਰ ਦਿਸਦੀ ਆ।
ਇਹਦੇ ਨਾਲ ਕਵਰ ਹੋ ਜੂਗਾ ਨਾ।
ਹਾਂ, ਫਿਰ ਆਹ ਚੀਜ਼ ਨਹੀਂ ਬਾਹਰ ਨਿਕਲਣੀ ਹੈਗੀ।
ਐਵੇਂ ਇਹ ਬਣਾਉਣੀ ਆ, ਥੋੜ੍ਹਾ ਜਿਹਾ ਸੋਹਣਾ ਤਾਂ ਬਣਾਈਏ ਨਾ। ਇਹ ਨਹੀਂ ਹੈਗਾ ਵੀ ਆਪਣੇ ਵੀ ਦੰਦ ਨਹੀਂ ਵੱਢਣੀ, ਇਹ ਵੀ ਪੂਰਾ ਰੀਝ ਲਾ ਕੇ ਬਣਾਉਣੀ ਆ ਉਹਦੀ ਸ਼ਰਟ ਰੌਕਸੀ ਦੀ। ਲਓ ਜੀ, ਹੁਣ ਆਪਣਾ ਇਹਦੇ ਇਸਦੇ ਸੈਂਟਰ ਵਾਲੀ ਸੀਨ ਮਾਰਨਗੇ। ਹਾਂ, ਜਿਹਦੇ ਤੇ ਪੱਟੀ ਲਾਈ ਹੋਈ ਆ।
ਦੋਨੋਂ ਸਾਈਡ ਤੋਂ ਦੱਬ ਦਾਂਗੇ ਆਪਾਂ।
ਹਾਂ, ਐਵੇਂ ਪੱਟੀ ਨਾਲ ਉਹ ਕਵਰ ਹੋ ਜੂਗੀ ਸੀ, ਬਾਕੀ ਸੀਨਾਂ ਨਹੀਂ ਦਿਖਣਗੀਆਂ ਤੇ ਜਿਹੜਾ ਉਹਦਾ ਹਾਂ ਜੋੜ ਹੋਊਗਾ ਉਹ ਨਹੀਂ ਦਿਖੂਗਾ, ਉਹਦਾ ਵਧੀਆ ਸੋਹਣਾ ਬਣ ਜੂਗਾ।
ਆਹ ਚੀਜ਼ ਕਵਰ ਕਰਨੀ ਆਪਾਂ। ਆਪਾਂ ਨੇ ਇਹਦੇ ਦੋਨੋਂ ਸਾਈਡ ਸੀਨਾਂ ਲਗਾਤੀਆਂ ਇਸ ਤਰ੍ਹਾਂ ਆਹ ਕਰਤਾ, ਇਹ ਪੱਟੀ ਲਾਤੀ ਇਹਦੇ, ਜਿਹੜੀ ਗੁੱਤ ਸੀਗੀ ਉਹ ਸਾਰੀ ਵਿੱਚ ਦੱਬਤੀ ਆਪਾਂ ਨੇ।
ਆਹ ਦੇਖੋ, ਆਹ ਪੱਟੀ ਲਾਤੀ, ਇੱਥੇ ਸਿਉਣ ਲਾਈ ਤੀ ਨਾ ਦੋ ਪੱਲੇ ਜੋੜੇ ਸੀਗੇ ਇੱਥੇ, ਜਿਹੜੇ ਦੋ ਪੱਲੇ ਜੋੜੇ ਸੀਗੇ ਉਹਦੇ ਉੱਤੇ ਉਹਨੇ ਪੱਟੀ ਲਾ ਕੇ ਨਾ ਉਹਨੂੰ ਕਵਰ ਕਰਤਾ, ਬਾਕੀ ਸੋਹਣਾ ਵੀ ਲੱਗਣ ਲੱਗ ਗਿਆ ਤੇ
ਹਾਂ, ਹੁਣ ਆਪਾਂ ਨੇ ਇਹਦੇ ਬਣਾਉਣੇ ਨੇ ਕਿ ਦੋਨੋਂ ਪੈਰ ਤੇ
ਹੂੰ ਦੇਖੋ ਸੋਹਣਾ ਬਣ ਗਿਆ। ਇਹਦੇ 'ਚ ਗੁੱਦ ਗਦੈਲੇ 'ਚ ਨਾ ਉਹਨੂੰ ਠੰਡ ਨਹੀਂ ਲੱਗਣੀ। ਤੁਸੀਂ ਵੀਡੀਓ ਨਾਲ ਬਣੇ ਰਹੋ। ਪੈਰ ਬਣਾਉਣੇ ਆਪਾਂ ਦੇਖਦੇ ਹਾਂ ਹੁਣ ਕਿੱਦਾਂ ਪੈਰ ਮਤਲਬ ਬਣਾਉਣੇ ਕਿ ਉੱਥੋਂ ਦੀ ਸੁਰਾਖ ਕਰਕੇ ਉਹ ਕਰਨਾ ਉਹਦੇ, ਜਿੱਥੋਂ ਦੀ ਉਹਦੇ ਚਾਰੇ ਪੈਰ ਲੰਘ ਲੰਘ ਸਕਣ।
ਇੱਥੋਂ ਦੀ ਨਿਕਲ ਜਾਣਗੇ ਹਨਾ, ਦੋ ਹੀ ਕੱਢਣੇ ਨੇ ਫਿਰ, ਹੁਣ ਦੋ ਤਾਂ ਉਹਦੇ ਬਾਹਰ ਹੀ ਰਹਿਣਗੇ।
ਕਿਉਂ ਬਾਹਰ ਹੀ ਰਹਿਣਗੇ?
ਹਾਂ, ਪਿੱਛੇ ਵਾਲੇ ਤਾਂ ਬਾਹਰ ਹੀ ਹੁੰਦੇ ਨੇ, ਇਕੱਲੇ ਅੱਗੇ ਅੱਗੇ ਵਾਲੇ ਕੱਢਣੇ ਨੇ।
ਓਕੇ,
ਇੱਥੋਂ ਦੀ ਕੱਢ ਦਿੰਦੇ ਹਾਂ ਹਨਾ।
ਹਾਂ ਦੇਖ ਲਓ,
ਇਹ ਵਾਲੀ ਜਗ੍ਹਾ ਤੇ ਆਪਾਂ ਉਹਦੇ ਪੈਰ ਬਣਾਵਾਂਗੇ ਦੋਨੋਂ ਸਾਈਡ।
ਉੱਧਰ ਵੀ ਨਿਸ਼ਾਨੀ ਲਾ ਲੈਂਦੇ। ਹਾਂ ਬਸ ਐਂ ਪ੍ਰੈਸ ਕਰਕੇ ਉਂਗਲ ਹੈ ਨਾ, ਇੱਥੇ ਨਿਸ਼ਾਨੀ ਲਾ ਲਓ ਬਸ। ਬਾਕੀ ਗੱਲਾਂ ਨਹੀਂ ਕਰਨਾ, ਇਹਦੇ ਚਾਕ ਵਧੀਆ ਚੱਲਦਾ ਨਾ।
ਹੂੰ ਦਿਖਦਾ ਵਧੀਆ।
ਹਾਂ ਡਾਰਕ ਆ ਨਾ ਹਰ ਵਾਰ ਹੈ ਨਾ ਸਾਰਿਆਂ ਦੇ।
ਹਾਂ
ਬਸ ਇਹਦਾ ਇੰਨਾ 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 ਕੁ ਉਹ ਨਿਕਲ ਜੂ ਨਾ, ਲੱਤ ਉਹਦੀ ਵਾਹਵਾ ਮੋਟੀ ਨਹੀਂ ਹੈਗੀ ਹੈ ਨਾ।
ਹੂੰ
ਬਸ ਉਹ ਉਰੋਂ ਹੀ ਐਂ ਐਂ ਗਲਾਈ ਦੇ ਦਿਓ।
ਨਹੀਂ, ਇਹਤੇ ਕੱਪੜਾ ਲਾ ਕੇ ਮੋੜੂੰਗੀ ਮੈਂ। ਆਪਾਂ ਨੇ ਇਹਦੇ ਕੱਪੜਾ ਲਗਾਤਾ ਜੀ, ਜਿਹੜੀ ਆਪਾਂ ਨੇ ਇਹਦੀ ਜਿੱਥੋਂ ਦੀ ਬਾਂਹ ਪਾਉਣੀ ਆ ਉਹਦੀ ਰੌਕਸੀ ਦੀ, ਤੇ ਇੱਥੇ ਆਪਾਂ ਲਗਾ ਲਾਂਗੇ ਕੱਟ ਇਸ ਤਰ੍ਹਾਂ।
ਇਹ ਗੋਲ ਮੋੜਨ ਵਾਸਤੇ।
ਹਾਂ, ਇਹਨੂੰ ਅੰਦਰ ਮੋੜਨ ਵਾਸਤੇ।
ਇਹ ਵੀ ਸੌਖਾ ਰਹਿੰਦਾ ਨਾ ਕੱਟ ਕੱਟਣ ਵਾਲਾ, ਉਹਨਾਂ ਨਾਲ ਹਿੱਸਾ ਮੁੜ ਜਾਂਦਾ। ਜੇ ਆਪਾਂ ਸਾਰਾ ਮੋੜੀਏ ਫਿਰ ਉਹ ਅਸੀਂ ਬਿਨਾਂ ਕੱਟਾਂ ਤੋਂ ਮੋੜੀਏ ਹੈ ਨਾ, ਫਿਰ ਉਹ ਗਲਾਈ ਦੇ ਵਿੱਚ ਨਹੀਂ ਮੁੜਦਾ।
ਤੇ ਇਸ ਤਰ੍ਹਾਂ ਆਪਾਂ ਇਹਨੂੰ ਅੰਦਰ ਫੋਲਡ ਕਰ ਦਾਂਗੇ। ਤੇ ਹੁਣ ਆਪਾਂ ਇਹਦੀ ਇੱਥੇ ਇੱਥੇ ਸਿਲਾਈ ਲਗਾ ਦਾਂਗੇ।
ਹੂੰ, ਇਹਦੇ ਨਾਲ ਉਹਦੀ ਮਜ਼ਬੂਤੀ ਬਣ ਜਾਏਗੀ। ਇਹਨੂੰ ਇਹ ਗੋਲ ਗੋਲ ਘੁਮਾਉਂਦੇ ਫਿਰ ਇਹਦੇ 'ਤੇ ਸੀਨ ਲਾ ਦਿਓ, ਜਿਸ ਨਾਲ ਐਂ ਆ ਵੀ ਇਹ ਬਾਂਹ ਵੀ ਮਜ਼ਬੂਤ ਹੋ ਜੂਗੀ। ਕਿਉਂ ਸੀਨਾਂ ਦਾ ਫਿਰ ਇਹ ਫਾਇਦਾ ਹੁੰਦਾ, ਜੇ ਪਾਈ ਛੱਡਦੀ ਫਿਰ ਉਹ ਉੱਥੋਂ ਉੱਡਣ ਲੱਗ ਜੂ, ਜਿਹੜੀ ਵਿੱਚ ਉਹਦੀ ਗੁੱਦਾ ਨਾ ਬਾਹਰ ਨਿਕਲਣ ਲੱਗ ਜੂਗੀ। ਸੀਨਾਂ ਨਾਲ ਵੀ ਪੱਕੀ ਹੋ ਜਾਂਦੀ, ਉੱਥੇ ਬੰਨੀ ਜਾਂਦੀ ਆ। ਲਓ ਜੀ, ਦੂਜੀ ਬਾਂਹ ਦੇ ਉੱਤੇ ਵੀ ਕੱਟ ਲਾ ਕੇ ਉਹਨੂੰ ਗਲਾਈ ਦੇ ਵਿੱਚ ਅੰਦਰ ਨੂੰ ਅਮਨ ਮੋੜ ਰਹੇ ਨੇ। ਫਿਰ ਤੁਹਾਨੂੰ ਦਿਖਾਵਾਂਗੇ ਵੀ ਸਾਰਾ ਕੰਪਲੀਟ ਹੋਣ ਵਾਲੀ ਹੈ ਇਹ ਬਸ। ਆਹ ਲਓ ਜੀ, ਅਮਨ ਨੇ ਸਿਉਣ ਮਾਰ ਲਈ। ਅਮਨ ਇਹਨੂੰ ਗੋਲ ਕੱਟੇਗੀ?
ਹਾਂ,
ਜਿੱਥੇ ਜਿੱਥੇ ਅਮਨ ਨੇ ਸਿਉਣ ਮਾਰੀ ਆ, ਉਹਦੇ ਅਕੋਰਡਿੰਗ ਅਮਨ ਇਹਨੂੰ ਕੱਟ ਲੈਣਗੇ।
ਜਿਵੇਂ ਉੱਧਰਲੀ ਬਾਂਹ ਕੱਟੀ ਸੀ ਆਪਾਂ ਉਵੇਂ ਹੀ ਕੱਟਾਂਗੇ ਬਸ ਹੁਣ।
ਹੂੰ ਫਿਰ ਫਿਰ ਇਹਦੇ ਸਿਉਣ ਵੱਜੂ ਹੈ ਨਾ,
ਹੂੰ। ਦੋਨੇ ਬਾਹਾਂ ਤਿਆਰ ਹੋ ਗਈਆਂ ਇਹਦੀਆਂ। ਇਹ ਜਿਹੜਾ ਵਾਧੂ ਕੱਪੜਾ ਸੀ ਉਹ ਆਪਾਂ ਨੇ ਕੱਟਤਾ ਜਿਹੜਾ ਬਾਹਾਂ ਤੇ ਲਾਇਆ ਸੀ, ਤੇ ਦੋ ਤਿੰਨ ਸੀਣਾ ਇਹਦੇ ਬਾਹਾਂ ਤੇ ਲਾਤੀਆਂ ਆਪਾਂ ਨੇ ਵੀ।
ਵੀ ਮਜ਼ਬੂਤ ਹੋ ਗਈ ਪੂਰੀ।
ਹਾਂ, ਤੇ ਇਹ ਆਪਾਂ ਨੇ ਕੱਪੜਾ ਕੱਟਤਾ।
ਮੈਂ ਤੁਹਾਨੂੰ ਇੱਕ ਕੰਮ ਰਹਿ ਗਿਆ, ਰੌਕਸੀ ਦੇ ਪਾ ਕੇ ਦੇਖਣਾ
ਹੁਣ ਆਪਾਂ ਇਹਨੂੰ ਪਾ ਕੇ ਦੇਖਦੇ ਹਾਂ ਰੌਕਸੀ ਦੇ।
ਵੀ ਵਧੀਆ ਸੈੱਟ ਬਣ ਗਈ।
ਅੱਛਾ।
ਪਹਿਲਾਂ ਪਹਿਲਾਂ ਤਾਂ ਹੈ ਨਾ ਜਦੋਂ ਇਹ ਪਾਤਾ ਨਾ ਉਹ ਪਰਾਏ ਕਰੂਗੀ ਨਾ ਵੀ ਇਹ ਕੀ ਪਾਤਾ ਨਾ, ਫਿਰ ਉਹ ਤੋਂ ਬਾਅਦ ਆਦਤ ਹੀ ਪੈ ਜਾਂਦੀ ਆ ਥੋੜ੍ਹੇ ਟਾਈਮ ਬਾਅਦ।
ਹਾਂ।
ਚਲੋ ਜੀ, ਹੁਣ ਆਪਾਂ ਉੱਧਰ ਚੱਲਦੇ ਹਾਂ ਜਿੱਧਰ ਆਪਣਾ ਰੋਕਸੀ ਪਈ ਆ, ਉਹਦੇ ਪਾ ਕੇ ਦੇਖਦੇ ਹਾਂ। ਇਹ ਲੱਗਦਾ ਨਾ ਕੋਈ ਮਿਲ ਗਿਆ ਲਾ ਜਾਦੂ ਜਾਦੂ ਦੀ ਸ਼ਰਟ ਹੋਵੇ,
ਹੂੰ ਹੂੰ
ਹੈ ਨਾ, ਲੱਗਦੀ ਨਾ ਸੇਮ ਟੂ ਸੇਮ ਬਾਅਦ।
ਸਹੀ ਆ ਜੀ ਬਸ ਹੁਣ ਉਹਦੀ।
ਚਲੋ ਜੀ, ਆਪਾਂ ਚੱਲਦੇ ਹਾਂ ਉੱਧਰ, ਦੇਖਦੇ ਹਾਂ। ਆ ਜਾਓ ਜੀ, ਆ ਜਾਓ।
ਚਲੋ।
ਹਨੇਰਾ ਬਹੁਤ ਆ, ਠੰਡ ਬਹੁਤ ਆ। ਚਲੋ ਆਪਾਂ ਉੱਧਰ ਚੱਲ ਕੇ ਦੇਖਦੇ ਹਾਂ ਪਹੁੰਚ ਕੇ।
ਕਮੀ ਪਈ।
ਆਹ ਲਓ ਜੀ, ਰੌਕਸੀ ਪਈ ਆ। ਅਮਨ ਰੌਕਸੀ ਦੇ ਪਾ ਕੇ ਦੇਖਣਗੇ। ਅਸੀਂ ਇਸ ਟਰਾਈ ਕਰਕੇ ਦੇਖਿਆ ਸੀਗਾ, ਪਰ ਥੋੜ੍ਹੀ ਜਿਹੀ ਇਹ ਟਾਈਟ ਸੀਗੀ, ਕਿਉਂ ਜਿਹੜਾ ਪਹਿਲਾਂ ਉਹਦੇ ਕਮੀਜ਼ ਪਾਇਆ ਹੋਇਆ ਸੀਗਾ ਟੀ ਸ਼ਰਟ ਵਾਲਾ ਸੀਗਾ। ਟੀ ਸ਼ਰਟ ਤੁਹਾਨੂੰ ਪਤਾ ਵੀ ਸਟ੍ਰੈਚੇਬਲ ਹੁੰਦੀ ਹੈ ਨਾ ਲਫਣ ਵਾਲੀ, ਇਹ ਲਫਣ ਵਾਲਾ ਨਹੀਂ ਸੀਗਾ, ਇਸ ਕਰਕੇ ਥੋੜ੍ਹਾ ਜਿਹਾ ਪਾਉਣ ਵਿੱਚ ਦਿੱਕਤ ਆਈ। ਇਸ ਕਰਕੇ ਅਮਨ ਕਹਿੰਦੇ ਵੀ ਇਹਨੂੰ ਆਪਾਂ ਥੋੜ੍ਹਾ ਜਿਹਾ ਖੁੱਲ੍ਹਾ ਕਰ ਦਿੰਦੇ ਹਾਂ। ਅਮਨ ਉੱਤੋਂ ਸਿਰ ਤੋਂ ਵੀ ਥੋੜ੍ਹਾ ਜਿਹਾ ਟਾਈਟ ਕਰ ਰਹੇ ਨੇ, ਜਿਹਦੇ ਵਿੱਚ ਜੇ ਆਪਣਾ ਰੌਕਸੀ ਦੇ ਗਲ ਪਾਉਣਾ, ਉਹ ਜਿਹੜੀ ਸਿਰ ਦੀ ਗੋਲਾਈ ਹੈ ਨਾ, ਥੋੜ੍ਹਾ ਜਿਹਾ ਖੁੱਲ੍ਹਾ ਲੱਗਦਾ ਸੀਗਾ, ਵੀ ਐਂ ਸੀਗਾ ਵੀ ਫਿਰ ਉਹ ਲਮਕਦਾ ਜਿਹਾ ਰਹਿ ਜਾਊਗਾ। ਇਸ ਕਰਕੇ ਉੱਥੇ ਵੀ ਸੀਨ ਲਾਈ ਆ ਅਮਨ ਨੇ ਕੁਝ ਜਗ੍ਹਾ ਦੇ ਵਿੱਚ, ਤਾਂ ਕਿ ਉਹ ਸੈੱਟ ਰਹੇ, ਜ਼ਿਆਦਾ ਖੁੱਲ੍ਹਾ ਮਤਲਬ ਲਮਕਦਾ ਜਿਹਾ ਨਾ ਰਹੇ ਨੀਚੇ ਨੂੰ। ਆਹ ਦੇਖੋ, ਐਂ ਲੱਗਦਾ ਜਿਵੇਂ ਟੋਪੇ ਵਾਲਾ ਕੋਟ ਹੋਵੇ।
ਆਪਾਂ ਨੇ ਇਹਦੇ 'ਚ ਜੋੜ ਪਾਤਾ ਜੀ, ਇਹ ਥੋੜ੍ਹੀ ਜਿਹੀ ਟਾਈਟ ਹੋ ਗਈ ਸੀ ਤੇ ਹੁਣ ਆਪਾਂ ਇਹਨੂੰ ਪਾ ਕੇ ਦੇਖਾਂਗੇ ਉਹਦੇ। ਹੁਣ ਤਾਂ ਵੈਸੇ ਆਉਣੀ ਚਾਹੀਦੀ ਹੈ, ਇੰਨੀ ਖੁੱਲ੍ਹੀ ਹੋ ਗਈ ਇਹ।
ਹਾਂ, ਪਹਿਲਾਂ ਵੈਸੇ ਟਾਈਟ ਸੀ, ਦੇਖਣ ਨੂੰ ਵੀ ਲੱਗਦੀ ਸੀ, ਪਰ ਸਾਨੂੰ ਇਹ ਸੀਗਾ ਵੀ ਆ ਜਾਏਗੀ, ਪਰ ਆਈ ਨਹੀਂ। ਬਾਕੀ ਐਂ ਨਾ, ਇਹ ਜਿਵੇਂ ਲੈਦਰ ਟਾਈਪ ਰਬੜ ਕੱਪੜਾ ਹੋ ਗਿਆ ਨਾ, ਟੀ ਸ਼ਰਟ ਦਾ ਕੱਪੜਾ ਨਾ ਸਟ੍ਰੈਚੇਬਲ ਹੁੰਦਾ, ਇਹ ਸਟ੍ਰੈਚੇਬਲ ਨਹੀਂ ਹੈਗਾ। ਜਿੱਥੇ ਪਾਤਾ ਪਾਤਾ, ਮਤਲਬ ਅੱਗੇ ਲਫਦਾ ਜਾਂ ਉਹ ਨਹੀਂ ਹੈਗਾ, ਵੱਧਦਾ ਨਹੀਂ ਹੈਗਾ ਇਹ। ਚਲੋ ਦੇਖਦੇ ਹਾਂ ਰੌਕਸੀ ਦੇ ਪਾ ਕੇ।
ਲਓ ਜੀ, ਰੌਕਸੀ ਦੇ ਆਪਾਂ ਨੇ ਕੋਟ ਜਿਹੜਾ ਬਣਾਇਆ ਸੀ ਪਾਤਾ, ਬਹੁਤ ਸੋਹਣਾ ਆ ਗਿਆ ਇਹਦੇ ਆ ਪਾਈ ਬੈਠੀ ਹੈ, ਦੇਖੋ ਠੰਡ 'ਚ ਅੰਦਰ ਹੀ ਲੁਕੀ ਬੈਠੀ ਹੈ ਅੱਜ ਤਾਂ ਇਹ, ਬਹੁਤ ਜ਼ਿਆਦਾ ਠੰਡ ਹੋਈ ਪਈ ਹੈ। ਤੇ ਤੁਸੀਂ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ ਇਹ ਕੋਟ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਚੈਨਲ ਨੂੰ। ਧੰਨਵਾਦ ਜੀ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਤਰੀਕਾ ਵਧੀਆ ਲੱਗਿਆ ਜੀ। ਤੁਸੀਂ ਵੀ ਇਸ ਤਰੀਕੇ ਨਾਲ ਹੈ ਨਾ ਆਪਦੇ ਡੌਗਸ ਦੇ ਸ਼ਰਟ ਬਣਾ ਕੇ ਪਾ ਸਕਦੇ ਹੋ। ਅਤੇ ਬਾਕੀ ਜਿਹੜੀ ਇਹ ਜਾਕਟ ਦੀ ਅਸੀਂ ਸ਼ਰਟ ਬਣਾਈ ਹੈ, ਇਹ ਵਧੀਆ ਨਿੱਘੀ ਵੀ ਤੀ, ਇਹਦੇ ਵਿੱਚ ਗੁੱਤ ਵੀ ਹੈਗੀ ਸੀਗੀ। ਇਹਦੇ ਨਾਲ ਐਂ ਵੀ ਉਹਨੂੰ ਠੰਡ ਨਹੀਂ ਲੱਗਣੀ। ਜਿਵੇਂ ਹੁਣ ਠੰਡ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਆ, ਅੱਜ ਕਿਣ ਮਿਣ ਵੀ ਹੋਈ ਆ। ਅਤੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਲਾਈਕ ਕਰਿਓ, ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ ਹਾਲੇ ਤੱਕ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਚਲੋ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।